ਦੋਸਤੋ, ਜਿਵੇਂ ਕਿ ਤੁਹਾਨੂੰ ਪਤਾ ਹੈ ਕਿ ਸਵੇਰੇ sunny malton ਨੇ ਇੱਕ ਪੋਸਟ ਪਾਈ ਸੀ, ਜਿਸ ਵਿੱਚ ਉਸਨੇ ਲਿਖਿਆ ਸੀ ਕਿ ਇੱਕ ਲੱਖ ਕਮੈਂਟ ਕਰ ਦਿਓ, ਮੈਂ ਨਵੇਂ ਗਾਣੇ ਦਾ ਪੋਸਟਰ ਰਿਲੀਜ਼ ਕਰ ਦੂੰ ਸਿੱਧੂ ਮੂਸੇਵਾਲੇ ਦੇ ਨਾਲ ਜੋ ਆ ਰਿਹਾ ਹੈ। ਤਾਂ ਇਹ ਸਿੱਧੂ ਮੂਸੇਵਾਲੇ ਦੇ ਫੈਨਸ ਨੇ ਕੁਝ ਹੀ ਘੰਟਿਆਂ ਦੇ ਵਿੱਚ ਇਹ ਟਾਸਕ ਪੂਰਾ ਕਰ ਦਿੱਤਾ ਸੀ, ਜਿਸ ਤੋਂ ਬਾਅਦ sunny malton ਨੇ ਕੁਝ ਵੀ ਨਹੀਂ ਦੱਸਿਆ। ਪਰ ਹੁਣ ਹਾਲ ਹੀ ਵਿੱਚ ਸਿੱਧੂ ਮੂਸੇਵਾਲੇ ਦੇ ਹੀ Instagram ਉੱਤੇ ਇੱਕ ਪੋਸਟ ਪਾਈ ਗਈ, ਜਿਸ ਵਿੱਚ ਸਿੱਧੂ ਮੂਸੇਵਾਲੇ sunny malton ਦੇ ਨਵੇਂ ਗਾਣੇ ਦਾ ਇੱਕ ਪੋਸਟਰ ਸ਼ੇਅਰ ਕੀਤਾ ਗਿਆ ਹੈ, ਜਿਸ ਦਾ ਨਾਮ ਹੈ four ten, ਤੇ ਕੈਪਸ਼ਨ ਵੀ ਉਵੇਂ ਹੀ ਲਿਖੀ ਗਈ ਜਿਵੇਂ ਸਿੱਧੂ ਮੂਸੇਵਾਲਾ ਲਿਖਦਾ ਹੁੰਦਾ ਸੀ, four ten releasing on four ten। ਇਸ ਵਿੱਚ ਮਹੀਨੇ ਨੂੰ ਪਹਿਲਾਂ ਲਿਖਿਆ ਗਿਆ ਤੇ ਡੇਟ ਨੂੰ ਬਾਅਦ ਚ ਲਿਖਿਆ ਗਿਆ, ਮਤਲਬ ਕਿ ਇਸੇ ਮਹੀਨੇ ਦੀ ਦਸ ਤਰੀਕ ਨੂੰ ਆ ਰਿਹਾ ਹੈ, ਮਤਲਬ ਕਿ ਚੌਥਾ ਮਹੀਨਾ ਦਸ ਤਰੀਕ ਨੂੰ ਆ ਰਿਹਾ ਹੈ। Running through the six with Sunny Malton. Sunny Malton ਨੇ ਵੀ ਇਸ ਸਟੋਰੀ ਨੂੰ ਸ਼ੇਅਰ ਕਰਕੇ ਲਿਖਿਆ ਹੈ ਕਿ ਸਿੱਧੂ ਦੀ ਟੀਮ ਦਿਲ ਦਾ ਨਹੀਂ ਮਾੜਾ ਇੱਕ ਵਾਰੀ ਹੋਰ। ਤੇ ਨਾਲ ਤੁਹਾਨੂੰ ਦੱਸ ਦਈਏ ਕਿ ਇਹ ਵਾਲਾ ਗਾਣਾ ਸਿੱਧੂ ਮੂਸੇਵਾਲੇ ਦੇ ਚੈਨਲ ਤੇ ਨਹੀਂ ਬਲਕਿ sunny malton ਦੇ ਚੈਨਲ ਤੇ ਆਏਗਾ। sunny malton ਨੇ ਸਟੋਰੀ ਵਿੱਚ ਲਿਖਿਆ ਹੈ ਕਿ official video releasing on my YouTube channel, ਕਿ ਮਤਲਬ ਕਿ ਇਹ ਵਾਲਾ ਗਾਣਾ ਸਿੱਧੂ ਮੂਸੇਵਾਲੇ ਦੇ ਚੈਨਲ ਤੇ ਨਹੀਂ ਬਲਕਿ sunny malton ਦੇ ਚੈਨਲ ਤੇ ਆ ਰਿਹਾ ਹੈ। ਜੋ ਜੋ ਵੀ ਸਿੱਧੂ ਮੂਸੇਵਾਲੇ ਨੂੰ ਪਿਆਰ ਕਰਦਾ, ਇੱਕ ਵਾਰੀ ਦੱਬ ਕੇ ਇਸ ਵੀਡੀਓ ਨੂੰ ਸ਼ੇਅਰ ਕਰ ਦਿਓ ਤੇ ਐਵੇਂ ਦੀਆਂ ਹੋਰ ਵੀਡੀਓ ਦੇਖਣ ਲਈ ਆਪਣੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਧੰਨਵਾਦ।